ਤਾਨੂੰ ਪਤਾ ਹੀ ਹੈ ਤੁਸੀਂ ਵੀ ਤਾਂ ਇੱਥੇ ਤੇ ਜੰਪ ਲਉ ਤੁਸੀਂ ਸਵੇਰ ਦੀ ਕਵਰ ਕਰ ਰਹੇ ਹੋ ਸਾਡੇ ਬੰਦਿਆਂ ਦੇ ਕਾਗਜ਼ ਫਾੜੇ ਗਏ ਠੀਕ ਹੈ ਨਾ ਜੀ ਉਹਨਾਂ ਦੀਆਂ ਫਾਈਲਾਂ ਲੈ ਕੇ ਬੰਦੇ ਭੱਜ ਗਏ ਉਹ ਤਰੀਕਾ ਯਾਰ ਇਹ ਕੋਈ ਡੈਮੋਕ੍ਰੇਸੀ ਹੈ ਇਸ ਤਰ੍ਹਾਂ ਬਣੇਗੀ ਜੀ ਥਾਰੇ ਆਾ ਬੀਜੇਪੀ ਵਾਲਿਆਂ ਨੇ ਕੀਤਾ ਜੀ ਬੀਜੇਪੀ ਵਾਲਿਆਂ ਨੇ ਕੀਤਾ ਔਰ ਚੋਰ ਮਚਾਏ ਸ਼ੋਰ ਵਾਲੀ ਗੱਲ ਸਾਡੇ ਸਾਡੇ ਖਿਲਾਫ ਤੁਸੀਂ ਚੱਲ ਰਹੇ ਹੋ ਤੁਸੀਂ ਕਹਿ ਰਹੇ ਹੋ ਜੀ ਸਰਕਾਰ ਤੱਕ ਧੱਕਾ ਦਾ ਤੁਸੀਂ ਕਰ ਰਹੇ ਹੋ ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ ਆਇਆ ਕਿ ਸ਼ਹਿਰ ਦੇ ਵਿੱਚ ਅਮਨ-ਏ-ਮਾਨ ਰਹੇ ਅਸੀਂ ਆਪਸ ਵਿੱਚ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀ 8 ਦਿਨ ਦਾ ਮੇਲਾ ਜੀ ਇਲੈਕਸ਼ਨਸ ਦਾ ਇਸ ਤੋਂ ਬਾਅਦ ਜਿਹੜਾ ਹੈਗਾ ਰਹਿਣਾ ਦਾ ਸੀ ਇੱਥੀ ਹੈ ਨਾ ਸ਼ਹਿਰ ਚ ਇੱਕ ਦੂਜੇ ਦੇ ਸੁਖਦੁਖ ਚ ਜਾਣਾ ਹੀ ਹੈ ਨਾ ਤੁਹਾਨੂੰ ਵੀ ਪੁਲਿਸ ਦੀ ناکامی ਹੈਗੀ ਹੈ ਵੀ ਜਿਹੜੇ ਗੁੰਡਾ ਅੰਦਰ ਅੰਦਰ ਆ ਗਏ ਜੀ ਸਰ ਪੁਲਿਸ ਦੀ ناکامی ਕਿਸ ਤਰ੍ਹਾਂ ਹੋ ਜਾਂਦੀ ਹੈ ਕੋਈ ਅਨਟੂਰਡ ਇਨਸੀਡੈਂਟ ਹੋਇਆ ਕੋਈ ਕੋਈ ਜਿਹੜਾ ਹੈਗਾ ਇੱਕ ਮਿੰਟ ਕੋਈ ਇਹਦੇ ਵਿੱਚ ਕੋਈ ਮਾਰ ਕਟਾਈ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ ਬਾਇਨ ਲਾਰਜ ਪੀਸਫੁੱਲ ਰਿਹਾ ਸਾਰਾ ਕੁਝ ਹਾਂ ਜਿਹੜੀਆਂ ਇਕਾ ਦੁਕਾ ਇਨਸੀਡੈਂਟਸ ਹੋਏ ਨੇ ਨਿੰਦਣਯੋਗ ਨੇ ਉਹਨਾਂ ਦੇ ਖਿਲਾਫ ਮੈਂ ਹਦਾਇਤ ਕਰ ਦਿੱਤੀ ਹੈ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਉਹਦੇ ਵਿੱਚ ਕੈਮਰਾ ਦੇ ਵਿਚ ਵੀਡੀਓ ਦੇ ਵਿਚ ਉਹਨਾਂ ਦੇ ਖਿਲਾਫ ਪਰਚਾ ਐਮਰਿੰਦਰ ਸਾਹਿਬ ਕਾਂਗਰਸ ਦੇ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਇੱਕ ਵੀ ਜਿਹੜਾ ਫਾਰਮ ਐਜ ਤੱਕ ਨੀ ਭਰਿਆ ਜਾਣ ਦਿੱਤਾ ਗਿਆ 3 ਵਜੇ ਤੱਕ ਅਸੀਂ ਡਿਊਟ ਕਰਦੇ ਰਹੇ ਦੋ ਵਾਰੀ ਫਾਰਮ ਜਮਾਏ ਮੌਜੂਦ ਨੇ ਉਹਦੇ ਵੀ ਨੀ ਫਾਰਮ ਭਰ ਗਿਆ ਮੈਂ ਇਹ ਗੱਲ ਤੁਹਾਨੂੰ ਦੱਸਾਂ ਜੀ ਅੱਧੇ ਕਾਂਗਰਸੀ ਇਹ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ ਸੰਤਾ ਧੱਕੇ ਨਾਲ ਸੰਤਾ ਧੱਕੇ ਨਾਲ ਨਾਮ ਪਾ ਰਹੇ ਨੇ ਸੰਦੋ ਕਾਗਜ਼ ਵੀ ਨਹੀਂ ਭਰੇ ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ ਸੋ ਜਿਹੜਾ ਬੰਦੇ ਦਾ ਇੰਟਰਸਟ ਹੀ ਨਹੀਂ ਹੈਗਾ ਐਵੇਂ ਕਹਾਂ ਰੌਲਾ ਪਾਉਂਦੇ ਨੇ ਜ ਠੀਕ ਹੈ ਨਾ ਜੀ ਉਹਨਾਂ ਦੀਆਂ ਫਾਈਲਾਂ ਲੈ ਕੇ ਬੰਦੇ ਭੱਜ ਗਏ ਉਹ ਤਰੀਕਾ ਯਾਰ ਇਹ ਕੋਈ ਡੈਮੋਕ੍ਰੇਸੀ ਹੈ ਇਸ ਤਰ੍ਹਾਂ ਆ ಬಿಜೆಪಿ ਵਾਲਿਆਂ ਨੇ ਕੀਤਾ ਜੀ ಬಿಜೆಪಿ ਵਾਲਿਆਂ ਨੇ ਕੀਤਾ ਔਰ ਚੋਰ ਮਚਾਏ ਸ਼ੋਰ ਵਾਲੀ ਗੱਲ ਸਾਡੇ ਸਾਡੇ ਖਿਲਾਫ ਤੁਸੀਂ ਚੱਲ ਰਹੇ ਹੋ ਤੁਸੀਂ ਕਹਿ ਰਹੇ ਹੋ ਜੀ ਸਰਕਾਰ ਤੱਕ ਆ ਕੇ ਧੱਕਾ ਦਾ ਤੁਸੀਂ ਕਰਦੇ ਹੋ ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ ਆਇਆ ਕਿ ਸ਼ਹਿਰ ਦੇ ਵਿੱਚ ਅਮਨ ਅਮਾਨ ਰਹੇ ਅਸੀਂ ਆਪਸ ਵਿੱਚ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀ 8 ਦਿਨ ਦਾ ਮੇਲਾ ਜੀ ਇਲੈਕਸ਼ਨਸ ਦਾ ਇਸ ਤੋਂ ਬਾਅਦ ਜਿਹੜਾ ਹੈਗਾ ਰਹਿਣਾ ਦਾ ਸੀ ਇੱਥੀ ਹੈ ਨਾ ਸ਼ਹਿਰ ਚ ਇੱਕ ਦੂਜੇ ਦੇ ਸੁਖਦੁਖ ਚ ਜਾਣੇ ਹੀ ਹੈ ਨਾ ਤੁਹਾਨੂੰ ਵੀ ਪੁਲਿਸ ਦੀ ناکامی ਹੈਗੀ ਹੈ ਵੀ ਜਿਹੜੇ ਗੁੰਡਾ ਅੰਦਰ ਅੰਦਰ ਆ ਗਏ ਜੀ ਪੁਲਿਸ ਦੀ ناکامی ਕਿਸ ਤਰ੍ਹਾਂ ਹੋ ਜਾਂਦੀ ਹੈ ਕੋਈ ਅਨਟੂਰਡ ਇਨਸੀਡੈਂਟ ਹੋਇਆ ਕੋਈ ਕੋਈ ਜਿਹੜਾ ਹੈਗਾ ਇੱਕ ਮਿੰਟ ਕੋਈ ਇਹਦੇ ਵਿੱਚ ਕੋਈ ਮਾਰ ਕਟਾਈ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ ਬਾਇੰਡ ਲਾਰਜ ਪੀਸਫੁੱਲ ਰਿਹਾ ਸਾਰਾ ਕੁਝ ਹਾਂ ਜਿਹੜੀਆਂ ਇਕਾ ਦੁਕਾ ਇਨਸੀਡੈਂਟਸ ਹੋਏ ਨੇ ਨਿੰਦਣਯੋਗ ਨੇ ਉਹਨਾਂ ਦੇ ਖਿਲਾਫ ਮੈਂ ਹਦਾਇਤ ਕਰ ਦਿੱਤੀ ਹੈ ਐਸਐਸਪੀ ਸਾਹਿਬ ਵੀ ਗੱਲ ਕੀਤੀ ਹੈ ਵੀ ਉਹਦੇ ਵਿੱਚ ਕੈਮਰਾ ਦੇ ਵਿਚ ਵੀਡੀਓ ਦੇ ਵਿੱਚ ਉਹਨਾਂ ਦੇ ਖਿਲਾਫ ਪਰਚਾ ਅਮਰਿੰਦਰ ਸਾਹਿਬ ਕਾਂਗਰਸ ਦੇ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਇੱਕ ਵੀ ਜਿਹੜਾ ਫਾਰਮ ਅਜੇ ਤੱਕ ਨਹੀਂ ਭਰਿਆ ਜਾਣ ਦਿੱਤਾ ਗਿਆ 3 ਵਜੇ ਤੱਕ ਅਸੀਂ ਡਿਊਟ ਕਰਦੇ ਰਹੇ ਦੋ ਵਾਰੀ ਫਾਰਮ ਜਮਾਏ ਮੌਜੂਦ ਪੇਸ਼ ਉਹਦੇ ਵੀ ਨਹੀਂ ਫਾਰਮ ਭਰ ਗਿਆ ਮੈਂ ਇਹ ਗੱਲ ਤੁਹਾਨੂੰ ਦੱਸਾਂ ਜੀ ਅੱਧੇ ਕਾਂਗਰਸੀ ਇਹ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹਦੇ ਸੰਤਾ ਧੱਕੇ ਨਾਲ ਸੰਤਾ ਧੱਕੇ ਨਾਲ ਨਾਮ ਪਾ ਰਹੇ ਨੇ ਸੰਦੋ ਕਾਗਜ਼ ਵੀ ਨਹੀਂ ਭਰੇ ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ ਸੋ ਜਿਹੜਾ ਬੰਦੇ ਦਾ ਇੰਟਰਸਟ ਹੀ ਨਹੀਂ ਹੈਗਾ ਐਵੇਂ ਕਹਾਂ ਰੋੜਾ ਪਾਉਂਦੇ ਨੇ